ਹੈਲੋ ਗਾਇਜ਼, ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਬਹੁਤ ਹੀ ਵਧੀਆ ਹੋਵੋਗੇ। ਤੇ ਸਰਦੀਆਂ ਦਾ ਮੌਸਮ ਹੋਵੇ ਤੇ ਆਪਾਂ ਪਰੌਂਠੇ ਨਾ ਬਣਾਈਏ ਗੋਭੀ ਵਾਲੇ, ਇਹ ਤਾਂ ਨਹੀਂ ਹੋ ਸਕਦਾ। ਸਰਦੀਆਂ ਦਾ ਮੌਸਮ ਗੋਭੀ ਵਾਲੇ ਪਰੌਂਠਿਆਂ ਦੇ ਬਿਨਾਂ ਬਿਲਕੁਲ ਹੀ ਅਧੂਰਾ ਹੈ। ਤੇ ਤੁਸੀਂ ਘਰ ਦੇ ਵਿੱਚ ਗੋਭੀ ਵਾਲੇ ਪਰੌਂਠੇ ਬਣਾਉਣੇ ਹੋ ਜਾਂ ਨਹੀਂ ਬਣਾਉਣੇ, ਕਿਹੜੇ ਸਟਾਈਲ ਨਾਲ ਬਣਾਉਣੇ ਹੋ, ਉਹ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਅੱਜ ਮੈਂ ਆਪਦਾ ਸਟਾਈਲ ਹੈ ਜਿਹੜਾ ਮੇਰਾ, ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ। ਸਭ ਤੋਂ ਪਹਿਲਾਂ ਆਪਾਂ ਨੇ ਇਹਦੇ ਵਾਸਤੇ ਗੋਭੀ ਲੈ ਲੈਣੀ ਹੈਗੀ। ਗੋਭੀ ਲੈ ਕੇ ਆਪਾਂ ਨੇ ਨਾ ਉਹਨੂੰ ਚੰਗੀ ਤਰੀਕੇ ਦੇ ਨਾਲ ਜਿਹੜਾ ਉਹ ਸਾਈਡ ਵਾਲੀ ਜਗ੍ਹਾ ਉਹ ਕੱਟ ਕੇ, ਉਸ ਤੋਂ ਬਾਅਦ ਜਿਹੜੇ ਉਹਦੇ ਫੁੱਲ ਨੇ ਨਾ, ਉਹਨਾਂ ਨੂੰ ਨਾ ਆਪਾਂ ਨੇ ਹੱਥਾਂ ਨਾਲ ਤੋੜਨਾ। ਹੱਥਾਂ ਨਾਲ ਤੋੜ ਕੇ ਜਿਹੜਾ ਮਤਲਬ ਗੋਭੀ ਖਾਣ ਦਾ ਸਵਾਦ ਹੁੰਦਾ, ਉਹ ਵੱਖਰਾ ਹੀ ਹੁੰਦਾ। ਇਹਦੇ ਕਰਕੇ ਤੁਸੀਂ ਸਬਜ਼ੀ ਵੀ ਬਣਾਓਗੇ ਨਾ, ਉਹਦੇ ਵਿੱਚ ਗੋਭੀ ਹੱਥਾਂ ਨਾਲ ਤੋੜ ਕੇ ਉਹਦੇ ਫੁੱਲ ਅਲੱਗ ਕਰ ਦਿਓ ਨਾ, ਤਾਂ ਉਹਦੇ ਵਿੱਚ ਸਵਾਦ ਅਲੱਗ ਹੀ ਆਊਗਾ ਤੇ ਉਹ ਖਾਣ ਦੇ ਵਿੱਚ ਵੀ ਵਧੀਆ ਲੱਗੂਗੀ। ਉਸ ਤੋਂ ਬਾਅਦ ਆਪਾਂ ਨੇ ਇਹਨੂੰ ਚੰਗੀ ਤਰੀਕੇ ਦੇ ਨਾਲ ਵਾਸ਼ ਕਰ ਲੈਣਾ। ਵਾਸ਼ ਕਰਨ ਤੋਂ ਬਾਅਦ ਆਪਾਂ ਨੇ ਨਾ ਇਹਨਾਂ ਨੂੰ ਕੱਦੂਕਸ ਕਰ ਲੈਣਾ ਹੈਗਾ। ਤੇ ਕੱਦੂਕਸ ਆਪਾਂ ਇਹਨਾਂ ਨੂੰ ਥੋੜ੍ਹੀ ਜਿਹੀ ਮੋਟੀ ਸਾਈਡ ਤੋਂ ਕਰਾਂਗੇ, ਤਾਂ ਕਿ ਇਹਦੇ ਜਿਹੜੇ ਗੋਭੀ ਦੇ ਫੁੱਲ ਨੇ, ਜਦੋਂ ਆਪਾਂ ਖਾਈਏ ਤਾਂ ਆਪਾਂ ਨੂੰ ਸਵਾਦ 'ਚ ਪਤਾ ਲੱਗੇ ਵੀ ਹਾਂ, ਆਪਾਂ ਗੋਭੀ ਵਾਲਾ ਪਰੌਂਠਾ ਖਾ ਰਹੇ ਹਾਂਗੇ। ਤੇ ਆਪਾਂ ਨੇ ਚੰਗੇ ਤਰੀਕੇ ਦੇ ਨਾਲ ਇਹਨਾਂ ਨੂੰ ਕੱਦੂਕਸ ਕਰ ਲੈਣਾ ਹੈਗਾ ਸਾਰੀ ਗੋਭੀ ਨੂੰ। ਤੇ ਆਪਾਂ ਨੇ ਹੁਣ ਜਿਹੜੀ ਜਿੰਨੀ ਵੀ ਗੋਭੀ ਸੀ, ਉਹਨੂੰ ਸਾਰੀ ਨੂੰ ਕੱਦੂਕਸ ਕਰ ਲਿਆ ਸੀ। ਉਸ ਤੋਂ ਬਾਅਦ ਨਾ ਇਹਦੇ ਵਿੱਚ ਪਾਣੀ ਰਹਿ ਜਾਂਦਾ ਹੈਗਾ। ਪਾਣੀ ਇਹਦੇ ਵਿੱਚ ਕੱਢਣ ਵਾਸਤੇ ਨਾ, ਐਕਸਟਰਾ ਪਾਣੀ ਕੱਢਣ ਵਾਸਤੇ ਆਪਾਂ ਇਹਦੇ ਵਿੱਚ ਨਾ ਹੁਣ ਨਮਕ ਐਡ ਕਰ ਦਾਂਗੇ। ਮਤਲਬ ਇੱਕ ਚਮਚ ਦੇ ਕਰੀਬ ਇਹਨੂੰ ਨਮਕ ਐਡ ਕਰਕੇ ਇਹਨੂੰ 5-7 ਮਿੰਟ ਵਾਸਤੇ ਆਪਾਂ 10 ਮਿੰਟ ਵਾਸਤੇ ਰੱਖ ਦਾਂਗੇ ਸਾਈਡ ਤੇ। ਤੇ ਇਹਦਾ ਜਿਹੜਾ ਪਾਣੀ ਹੈ ਨਾ, ਐਕਸਟਰਾ ਪਾਣੀ, ਉਹ ਇਹਦੇ ਨਾਲ ਬਾਹਰ ਆ ਜਾਊਗਾ। ਕੋਈ ਵੀ ਸਬਜ਼ੀ ਤੁਸੀਂ ਬਣਾਉਣ ਲੱਗੇ, ਜਿਵੇਂ ਮਨਚੂਰੀਅਨ ਵਗੈਰਾ ਬਣਾਉਣੇ ਆ, ਉਸ ਟਾਈਮ ਵੀ ਕਿਸੇ ਵੀ ਸਬਜ਼ੀ ਦੇ ਵਿੱਚ ਨਮਕ ਐਡ ਕਰਕੇ ਸਾਈਡ ਤੇ ਰੱਖ ਦਿਓ ਤੇ ਜਿਹੜਾ ਐਕਸਟਰਾ ਵਾਟਰ ਹੈ ਉਹ ਕੱਢ ਦਿਓ ਇਹਦੇ ਵਿੱਚੋਂ। ਇਹਦੇ ਨਾਲ ਸਬਜ਼ੀ ਜਿਹੜੀ ਹੈ ਨਾ, ਉਹ ਕੱਲੀ ਕੱਲੀ ਰਹੂਗੀ ਤੇ ਉਹ ਮਿਕਸਚਰ ਜਿਹਾ ਨਹੀਂ ਬਣੂਗਾ। ਤੇ ਉਸ ਤੋਂ ਬਾਅਦ ਜਦੋਂ ਆਪਾਂ ਨੇ ਇਹਨਾਂ ਦਾ ਸਾਰਿਆਂ ਦਾ ਪਾਣੀ ਕੱਢਤਾ, ਉਹਨਾਂ ਨੂੰ ਇਹਨੂੰ ਨਾ ਅਲੱਗ ਉਹਦੇ ਵਿੱਚ ਕਰ ਲੈਣਾ। ਤੁਸੀਂ ਦੇਖ ਸਕਦੇ ਹੋ ਕਿਵੇਂ ਖਿਲੀ ਖਿਲੀ ਪਈ ਹੈਗੀ ਆਪਣੀ ਗੋਭੀ। ਤੇ ਸਾਰੀ ਦੇ ਵਿੱਚੋਂ ਐਵੇਂ ਹੀ ਆਪਾਂ ਨੇ ਐਕਸਟਰਾ ਵਾਟਰ ਕੱਢ ਲੈਣਾ ਹੈਗਾ। ਤੁਹਾਨੂੰ ਮੇਰੀ ਵੀਡੀਓ ਕਿਵੇਂ ਲੱਗਦੀ ਹੈ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਇਹਨੂੰ ਸਾਰਿਆਂ ਨੂੰ ਆਪਾਂ ਨੇ ਇਹਦੇ ਵਿੱਚੋਂ ਕੱਢ ਲੈਣਾ ਹੈਗਾ ਪ੍ਰੋਪਰ ਚੰਗੀ ਤਰੀਕੇ ਦੇ ਨਾਲ। ਤੇ ਉਸ ਤੋਂ ਬਾਅਦ ਜਦੋਂ ਇਹਨਾਂ ਨੂੰ ਜਿਹੜੇ ਆਪਾਂ ਨੇ ਇਹ ਗੋਭੀ ਹੈਗੀ, ਇਹ ਆਪਣੀ ਇਹਦੇ ਵਿੱਚੋਂ ਸਾਰੀ ਆਪਾਂ ਨੇ ਜਿੰਨੀ ਵੀ ਹੈਗੀ ਸੀ ਉਹ ਆਪਾਂ ਨੇ ਕੱਢ ਲਈ। ਤੇ ਦੂਸਰੀ ਸਾਈਡ ਦੇ ਵਿੱਚ ਇਹਨੂੰ ਆਪਾਂ ਨੇ ਮਤਲਬ ਜਿਹੜਾ ਇਹਦਾ ਪਾਣੀ ਹੈ ਨਾ, ਇਹਦੇ ਵਿੱਚ ਹੀ ਆਪਾਂ ਨੇ ਜਿਹੜਾ ਆਪਣਾ ਆਟਾ ਹੈਗਾ ਜਿਹੜਾ ਗੁੰਨਣਾ ਹੈਗਾ, ਉਹ ਇਹਦੇ ਵਿੱਚ ਹੀ ਗੁੰਨ ਲਾਂਗੇ ਆਪਾਂ। ਇਹਦੇ ਵਿੱਚ ਮਤਲਬ ਜਿਹੜਾ ਗੋਭੀ ਵਾਲਾ ਪਾਣੀ, ਇਹਦੇ ਵਿੱਚ ਨਮਕ ਐਡ ਕਰਤਾ ਆਪਾਂ ਨੇ। ਗੋਭੀ ਵਾਲੇ ਪਾਣੀ ਦੇ ਨਾਲ ਜਿੰਨਾ ਵੀ ਗੋਭੀ ਵਾਲਾ ਪਾਣੀ ਉਹ ਇਹਦੇ ਵਿੱਚ ਮਿਕਸ ਕਰ ਦਾਂਗੇ। ਉਸ ਤੋਂ ਬਾਅਦ ਪ੍ਰੋਪਰ ਚੰਗੀ ਤਰੀਕੇ ਦੇ ਨਾਲ ਆਪਾਂ ਆਟਾ ਗੁੰਨ ਲਾਂਗੇ। ਆਪਾਂ ਆਟੇ ਨੂੰ ਜ਼ਿਆਦਾ ਕਰੜਾ ਵੀ ਨਹੀਂ ਗੁੰਨਣਾ ਹੈਗਾ ਤੇ ਜ਼ਿਆਦਾ ਪਤਲਾ ਵੀ ਨਹੀਂ ਗੁੰਨਣਾ। ਆਪਾਂ ਨੂੰ ਜਿਵੇਂ ਦੀ ਚਾਹੀਦਾ ਗਾ, ਉਹ ਤੁਹਾਨੂੰ ਵੀਡੀਓ ਦੇ ਵਿੱਚ ਤੁਸੀਂ ਦੇਖ ਹੀ ਸਕਦੇ ਹੋ ਵੀ ਆਪਾਂ ਨੂੰ ਐਵੇਂ ਚਾਹੀਦਾ। ਤੁਸੀਂ ਉਸੇ ਟਾਈਮ ਇਹਦੇ ਮਤਲਬ ਪੇੜ ਲੋਈਏ ਲੈ ਕੇ ਉਹ ਬਣਾਉਣੇ ਸਟਾਰਟ ਕਰ ਸਕਦੇ ਹੋ। ਪਹਿਲਾਂ ਤਾਂ ਮੈਂ ਸਿੰਪਲ ਜਿਹੜੇ ਫਸਟ ਟਾਈਮ ਬਣਾ ਰਹੇ ਨੇ ਜਾਂ ਉਹਨਾਂ ਵਾਸਤੇ ਦੱਸੂੰਗੀ ਵੀ ਐਵੇਂ ਬਣਾ ਲਿਓ ਤੁਸੀਂ। ਤੇ ਐਨੇ ਆਪਾਂ ਆਟਾ ਸਾਈਡ ਤੇ ਰੱਖਤਾ। ਦੂਸਰੀ ਸਾਈਡ ਤੇ ਆਪਾਂ ਨੇ ਨਾ ਲਸਣ ਦੀਆਂ ਕਲੀਆਂ ਲੈ ਲਈਆਂ। ਲਸਣ ਦੀਆਂ ਕਲੀਆਂ ਲੈਣ ਤੋਂ ਬਾਅਦ ਆਪਾਂ ਨੇ ਇਹਦੇ ਵਿੱਚ ਅਦਰਕ ਐਡ ਕਰ ਲਿਆ। ਅਦਰਕ ਤੇ ਹਰੀ ਮਿਰਚ ਆਪਾਂ ਨੇ ਐਡ ਕਰਕੇ ਇਹਨਾਂ ਨੂੰ ਚੰਗੇ ਤਰੀਕੇ ਦੇ ਨਾਲ ਆਪਾਂ ਇਹਨਾਂ ਨੂੰ ਕੁੱਟ ਲਾਂਗੇ।
ਮਤਲਬ ਆਟਾ ਆਪਾਂ ਨੇ ਸਾਈਡ ਤੇ ਤਾਂ ਧਰਿਆ ਵੀ ਉਹ ਵਧੀਆ ਹੋ ਜੇ। ਤੇ ਇਹਦਾ ਜਿਹੜਾ ਪੇਸਟ ਆ ਉਹ ਆਪਾਂ ਨੇ ਬਣਾ ਲਿਆ। ਉਸ ਤੋਂ ਬਾਅਦ ਆਪਾਂ ਨੇ ਇੱਕ ਪੈਨ ਦੇ ਵਿੱਚ ਥੋੜ੍ਹਾ ਜਿਹਾ ਤੇਲ ਪਾ ਲੈਣਾ। ਤੇਲ ਪਾਉਣ ਤੋਂ ਬਾਅਦ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਜੀਰਾ ਐਡ ਕਰ ਦਾਂਗੇ ਤੇ ਜੀਰੇ ਦੇ ਨਾਲ ਆਪਾਂ ਇਹਦੇ ਵਿੱਚ ਥੋੜ੍ਹੀ ਜਿਹੀ ਹੀਂਗ ਵੀ ਐਡ ਕਰਾਂਗੇ ਤੇ ਮਤਲਬ ਇਹਦੇ ਨਾਲ ਟੇਸਟ ਵਧੀਆ। ਜਿਹੜਾ ਮਸਾਲਾ ਉਹ ਵੀ ਆਪਾਂ ਇਹਦੇ ਵਿੱਚ ਐਡ ਕਰਕੇ ਇਹਨਾਂ ਨੂੰ ਚੰਗੀ ਤਰੀਕੇ ਦੇ ਨਾਲ, ਮਸਾਲੇ ਨੂੰ ਬਿਲਕੁਲ ਚੰਗੀ ਤਰੀਕੇ ਦੇ ਨਾਲ ਭੁੰਨ ਲਾਂਗੇ। ਇਹਦੀ ਖੁਸ਼ਬੂ ਬਹੁਤ ਜ਼ਿਆਦਾ ਸੋਹਣੀ ਆਉਣ ਲੱਗ ਜਾਂਦੀ ਹੈ ਜਦੋਂ ਆਪਾਂ ਇਸ ਟਾਈਮ ਤੇ ਇਹਨਾਂ ਨੂੰ ਭੁੰਨ ਦਿਆਂਗੇ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਮਤਲਬ ਹੁਣ ਆਪਾਂ ਇਹਦੇ ਵਿੱਚ ਥੋੜ੍ਹੀ ਜਿਹੀ ਹਲਦੀ ਐਡ ਕਰ ਦਾਂਗੇ ਥੋੜ੍ਹੇ ਜਿਹੇ ਕਲਰ ਵਾਸਤੇ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਲਾਲ ਮਿਰਚ ਐਡ ਕਰ ਦਾਂਗੇ ਤੇ ਆਪਾਂ ਗਰਮ ਮਸਾਲਾ ਇਹਦੇ ਵਿੱਚ ਐਡ ਕਰਕੇ ਇਹਨੂੰ ਚੰਗੀ ਤਰੀਕੇ ਦੇ ਨਾਲ ਮਿਕਸ ਕਰ ਦਾਂਗੇ। ਤੇ ਉਸ ਤੋਂ ਬਾਅਦ ਹੁਣ ਆਪਾਂ ਜਿਹੜੀ ਗੋਭੀ ਸੀਗੀ ਆਪਣੀ ਸੋਕ ਸਾਈਡ ਤੇ ਰੱਖੀ ਹੋਈ ਸੀ, ਉਹ ਗੋਭੀ ਨੂੰ ਵੀ ਇਹਦੇ ਵਿੱਚ ਐਡ ਕਰਕੇ ਇਸ ਟਾਈਮ ਦੇ ਉੱਤੇ ਇਹਨੂੰ ਆਪਾਂ ਹਾਈ ਫਲੇਮ ਦੇ ਉੱਤੇ ਬਸ ਪਕਾਉਣਾ, ਵੀ ਥੋੜ੍ਹੀ ਜਿਹੀ ਕੱਚੀ ਨਾ ਰਵੇ, ਜ਼ਿਆਦਾ ਵੀ ਨਹੀਂ ਪਕਾਉਣੀ ਹੈਗੀ ਵੀ ਇਹ ਫੇਰ ਕਿਤੇ ਉਹੀ ਸੌਫਟ ਜਿਹੀ ਬਣ ਜਾਵੇ। ਉਸ ਤੋਂ ਬਾਅਦ ਥੋੜ੍ਹਾ ਜਿਹਾ ਨਮਕ ਐਡ ਕਰ ਦਾਂਗੇ ਇਹਦੇ ਵਿੱਚ। ਨਮਕ ਆਪਾਂ ਨੇ ਪਹਿਲਾਂ ਹੀ ਪਾਇਆ ਹੋਇਆ, ਉਸ ਹਿਸਾਬ ਨਾਲ ਆਪਾਂ ਦੇਖ ਕੇ ਐਡ ਕਰਾਂਗੇ। ਤੇ ਇਹਨੂੰ ਚੰਗੀ ਤਰੀਕੇ ਦੇ ਨਾਲ ਮਿਕਸ ਕਰਕੇ ਤੁਸੀਂ ਦੇਖ ਸਕਦੇ ਹੋ ਆਪਣੀ ਗੋਭੀ ਕਿਵੇਂ ਖਿਲੀ ਖਿਲੀ ਪਈ ਹੈਗੀ। ਤੇ ਉਸ ਤੋਂ ਬਾਅਦ ਇਹਨੂੰ ਥੋੜ੍ਹਾ ਜਿਹਾ ਟਾਈਮ ਸੇਕ ਲਵਾਵਾਂਗੇ ਤੇ ਉਸ ਤੋਂ ਬਾਅਦ ਆਪਾਂ ਗੈਸ ਨੂੰ ਆਫ ਕਰ ਦਾਂਗੇ ਤੇ ਇਹਨੂੰ ਆਪਾਂ ਕੁਛ ਟਾਈਮ ਲਈ ਰੱਖ ਦਾਂਗੇ। ਤੇ ਉਸ ਤੋਂ ਬਾਅਦ ਆਪਾਂ ਦੂਸਰੀ ਸਾਈਡ ਤੁਸੀਂ ਦੇਖ ਸਕਦੇ ਹੋ ਆਪਣੀ ਜਿਹੜੀ ਗੋਭੀ ਹੈ ਉਹ ਬਹੁਤ ਹੀ ਜ਼ਿਆਦਾ ਮਤਲਬ ਕੱਲੇ ਕੱਲੀ ਜਿਹੀ ਪਈ ਹੈਗੀ। ਐਵੇਂ ਨਹੀਂ ਹੈਗਾ ਵੀ ਆਪਾਂ ਜਦੋਂ ਉਹਦੇ ਵਿੱਚ ਪਾਵਾਂਗੇ ਨਾ ਵੀ ਉਹਦੇ ਵਿੱਚ ਇਕੱਠੀ ਜਿਹੀ ਹੋ ਜੂਗੀ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਧਨੀਆ ਐਡ ਕਰ ਦਾਂਗੇ। ਧਨੀਆ ਐਡ ਕਰਕੇ ਵੀ ਆਪਾਂ ਧਨੀਏ ਨੂੰ ਵੀ ਇਹਦੇ ਵਿੱਚ ਚੰਗੀ ਤਰੀਕੇ ਦੇ ਨਾਲ ਮਿਕਸ ਕਰ ਦੇਵਾਂਗੇ। ਧਨੀਏ ਨੂੰ ਇਹਦੇ ਵਿੱਚ ਮਿਕਸ ਕਰਨ ਤੋਂ ਬਾਅਦ ਹੁਣ ਆਪਾਂ ਜਿਹੜਾ ਮਤਲਬ ਜਿਹੜਾ ਆਪਾਂ ਨੇ ਆਟਾ ਪੇੜਾ ਸੀਗਾ, ਉਹ ਪੇੜੇ ਨੂੰ ਆਪਾਂ ਥੋੜ੍ਹਾ ਜਿਹਾ ਵੇਲ ਲਾਂਗੇ। ਵੇਲਣ ਤੋਂ ਬਾਅਦ ਮਤਲਬ ਮੈਂ ਤੁਹਾਨੂੰ ਇੱਕ ਨਾ ਈਜ਼ੀ ਵੇ ਨਾਲ, ਮਤਲਬ ਜਿਹੜੇ ਫਸਟ ਟਾਈਮ ਬਣਾ ਰਹੇ ਨੇ ਉਹ ਇਸ ਸਟਾਈਲ ਨਾਲ ਬਣਾ ਸਕਦੇ ਆ, ਜਿਹੜੇ ਟਰੈਡੀਸ਼ਨਲ ਤਰੀਕੇ ਨਾਲ ਬਣਾਉਂਦੇ ਆ ਉਹ ਉਵੇਂ ਹੀ ਬਣਾਉਣਗੇ। ਤੇ ਆਪਾਂ ਨੇ ਥੋੜ੍ਹਾ ਜਿਹਾ ਮਤਲਬ ਉਹ ਕਰ ਲਿਆ, ਇਹਨੂੰ ਚੰਗੀ ਤਰੀਕੇ ਦੇ ਨਾਲ ਆਪਾਂ ਵੇਲ ਲਾਂਗੇ। ਵੇਲ ਕੇ ਥੋੜ੍ਹਾ ਜਿਹਾ ਮਤਲਬ ਇਹਨੂੰ ਜਿਹੜੇ ਰੋਟੀ ਦਾ ਪੇੜਾ ਜਾਣਾ ਇਹਨੂੰ ਵੱਡਾ ਕਰ ਲਾਂਗੇ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਨਾ ਥੋੜ੍ਹੀ ਜਿਹੀ ਜਿਹੜੇ ਆਪਣਾ ਮਟੀਰੀਅਲ ਸੀ ਜਿਹੜਾ ਗੋਭੀ ਵਾਲਾ ਸੀਗਾ, ਉਹ ਇਹਦੇ ਸੈਂਟਰ ਦੇ ਵਿੱਚ ਐਡ ਕਰਕੇ ਨਾ ਸਾਰੇ ਸਾਈਡ ਤੋਂ ਆਪਾਂ ਇਹਨੂੰ ਥੋੜ੍ਹਾ ਥੋੜ੍ਹਾ ਉਹ ਕਰ ਦਾਂਗੇ। ਤੇ ਉਸ ਤੋਂ ਬਾਅਦ ਨਾ ਜਿਵੇਂ ਆਪਾਂ ਫੋਰ ਸਾਈਡਡ ਪਰੌਂਠਾ ਕਹਿੰਦੇ ਆ ਜਿਹਨੂੰ, ਉਸ ਤਰੀਕੇ ਦੇ ਨਾਲ ਆਪਾਂ ਇਹਨਾਂ ਨੂੰ ਫੋਲਡ ਕਰ ਲਾਂਗੇ ਚਾਰੋਂ ਸਾਈਡ ਤੋਂ। ਪਹਿਲਾਂ ਇੱਕ ਸਾਈਡ ਤੋਂ, ਫਿਰ ਦੂਸਰੀ ਸਾਈਡ ਤੋਂ, ਫਿਰ ਦੂਸਰੀ ਸਾਈਡ ਤੋਂ। ਜਿਵੇਂ ਆਪਾਂ ਕੋਈ ਲੈਟਰ ਵਗੈਰਾ ਵਾਸਤੇ ਐਂਬੂਲਪ ਵਗੈਰਾ ਉਹ ਕਰਦੇ ਆ ਨਾ, ਬੰਦ ਕਰਦੇ ਆ, ਉਸ ਤਰੀਕੇ ਦੇ ਨਾਲ ਆਪਾਂ ਨੇ ਇਹਨੂੰ ਚੰਗੀ ਤਰੀਕੇ ਦੇ ਨਾਲ ਬੰਦ ਕਰ ਦੇਣਾ ਗਾ। ਤੇ ਉਸ ਤੋਂ ਬਾਅਦ ਆਪਾਂ ਨੇ ਆਟਾ ਲਗਾ ਕੇ ਇਹਨੂੰ ਚੰਗੀ ਤਰੀਕੇ ਦੇ ਨਾਲ ਆਪਾਂ ਨੇ ਇਹਨਾਂ ਨੂੰ ਹਲਕੇ ਹੱਥਾਂ ਦੇ ਨਾਲ ਵੇਲਣਾ ਹੈਗਾ, ਤਾਂ ਕਿ ਜਿਹੜੀ ਇਹਦੇ ਵਿੱਚ ਆਪਾਂ ਨੇ ਸਬਜ਼ੀ ਪਾਈ ਹੈ, ਗੋਭੀ ਪਾਈ ਹੈਗੀ, ਉਹ ਬਾਹਰ ਨਾ ਆਵੇ ਤੇ ਆਪਣਾ ਜਿਹੜਾ ਪਰੌਂਠਾ ਉਹ ਬਣ ਕੇ, ਜਦੋਂ ਗੋਭੀ ਥੋੜ੍ਹੀ ਜਿਹੀ ਦਿਖਣ ਲੱਗ ਜੇ, ਉਸ ਤੋਂ ਬਾਅਦ ਆਪਣੀ ਜਿਹੜੀ ਗੋਭੀ ਆ ਉਹ ਬਣ ਕੇ ਬਿਲਕੁਲ ਉਹ ਹੋਊਗੀ, ਮਤਲਬ ਰੈਡੀ ਹੈਗੀ ਵੀ ਪਰੌਂਠਾ ਬਣਨ ਵਾਸਤੇ। ਇਹ ਤਾਂ ਹੈਗਾ ਆਪਣਾ ਜਿਹੜਾ ਹਰ ਕੋਈ ਇਨਸਾਨ ਐਵੇਂ ਦਾ ਬਣਾਉਂਦਾ। ਤੇ ਦੂਸਰਾ ਜਿਹੜਾ ਪਰੌਂਠਾ ਉਹਦੇ ਵਾਸਤੇ ਆਪਾਂ ਨੇ ਇੱਕ ਪੇੜਾ ਲੈ ਲੈਣਾ ਹੈਗਾ।
ਪੇੜਾ ਲੈ ਕੇ ਆਪਾਂ ਨੇ ਨਾ ਉਹਨੂੰ ਉਹ ਜਿਵੇਂ ਇੱਕ ਕਟੋਰੀ ਨਹੀਂ ਹੁੰਦੀ, ਕਟੋਰੀ ਦੀ ਸ਼ੇਪ ਦੇ ਵਿੱਚ ਲੈ ਕੇ ਆ ਜਾਣਾ ਹੈਗਾ। ਮੋਟਾ ਮੋਟਾ ਪੇੜਾ ਲੈ ਕੇ ਕਟੋਰੀ ਦੀ ਸ਼ੇਪ 'ਚ ਲਿਆ ਕੇ ਉਹਦੇ ਵਿੱਚ ਆਪਾਂ ਨੇ ਜਿਹੜੀ ਇਹ ਗੋਭੀ ਹੈਗੀ ਉਹ ਐਡ ਕਰ ਦੇਣੀ ਹੈਗੀ। ਗੋਭੀ ਪਾਉਣ ਤੋਂ ਬਾਅਦ ਆਪਾਂ ਨੇ ਨਾ ਇਹਨੂੰ ਸਾਈਡਾਂ ਨੇ ਇਹਦੀਆਂ ਹਲਕੇ ਹਲਕੇ ਹੱਥਾਂ ਦੇ ਨਾਲ ਉਹ ਕਰਨੀਆਂ ਸਟਾਰਟ ਕਰ ਦੇਣੀਆਂ ਨੇ। ਅਤੇ ਜੇਕਰ ਤੁਸੀਂ ਇਸ ਤਰੀਕੇ ਨਾਲ ਨਹੀਂ ਬਣਾਉਣਾ, ਤੁਸੀਂ ਦੋ ਰੋਟੀਆਂ ਬਣਾਓ ਅਤੇ ਉਹਦੇ ਵਿਚਾਲੇ ਗੋਭੀ ਰੱਖ ਦਿਓ ਅਤੇ ਉਵੇਂ ਵੀ ਤੁਸੀਂ ਬਣਾ ਸਕਦੇ ਹੋ। ਸਾਈਡ ਤੋਂ ਫੋਕ ਦੇ ਨਾਲ ਉਹਨੂੰ ਬੰਦ ਕਰ ਦਿਓ ਚੰਗੇ ਤਰੀਕੇ ਦੇ ਨਾਲ। ਅਤੇ ਜਿਹੜਾ ਇਹ ਹੈਗਾ, ਇਹਨੂੰ ਬਿਲਕੁਲ ਇਹਦੇ ਉੱਤੇ ਇੰਨਾ ਕੁ ਧਿਆਨ ਜ਼ਰੂਰ ਰੱਖਣਾ ਵੀ ਆਪਾਂ ਨੇ ਜਿਹੜਾ ਵੇਲਣਾ ਨਾ ਉਹ ਬਿਲਕੁਲ ਹਲਕੇ ਹੱਥਾਂ ਨਾਲ ਚਲਾਉਣਾ, ਨਹੀਂ ਤਾਂ ਮਤਲਬ ਸਬਜ਼ੀ ਜਿਹੜੀ ਗੋਭੀ ਦੀ ਉਹ ਬਾਹਰ ਆ ਜਾਊਗੀ। ਬਿਲਕੁਲ ਹਲਕੇ ਹੱਥਾਂ ਦੇ ਨਾਲ ਵੇਲਣਾ ਚਾਹੀਏ, ਚੱਲਣਾ ਚਾਹੀਦਾ। ਅਤੇ ਆਪਣਾ ਜਿਹੜਾ ਪਰੌਂਠਾ ਉਹ ਬਣ ਕੇ ਬਿਲਕੁਲ ਰੈਡੀ ਹੈ। ਅਤੇ ਉਸ ਤੋਂ ਬਾਅਦ ਸਭ ਤੋਂ ਪਹਿਲਾਂ ਆਪਾਂ ਨੇ ਮਤਲਬ ਇਹਦੇ ਉੱਤੇ ਹੁਣ ਆਪਾਂ ਆਪਣਾ ਪਰੌਂਠਾ ਜਿਹੜਾ ਬਸ ਇਹਨੂੰ ਪਕਾਉਣ ਲੱਗ ਜਾਂਗੇ। ਸਭ ਤੋਂ ਪਹਿਲਾਂ ਆਪਾਂ ਜਿਹੜਾ ਚਾਰ ਸਾਈਡ ਵਾਲਾ ਬਣਾਉਣਾ ਸੀ, ਉਹਨੂੰ ਆਪਾਂ ਬਣਾ ਰਹੇ ਹਾਂਗੇ ਅਤੇ ਐਵੇਂ ਸਾਈਡ ਹੌਲੀ ਹੌਲੀ ਚੇਂਜ ਕਰਕੇ ਉਹਦੇ ਉੱਤੇ ਆਇਲ ਵਗੈਰਾ ਲਾ ਦੇਣਾ ਹੈਗਾ। ਅਤੇ ਉਹੀ ਹੈ ਨਾ, ਮਤਲਬ ਜੇਕਰ ਤੁਹਾਡੇ ਤੋਂ ਐਵੇਂ ਨਹੀਂ ਬਣਦਾ ਤਾਂ ਤੁਸੀਂ ਦੋ ਡਬਲ, ਮਤਲਬ ਇੱਕ ਪਹਿਲਾਂ ਇੱਕ ਪੇੜਾ ਕਰ ਲਿਆ, ਦੋ ਦੋ ਕੱਢ ਲਏ ਕਰ ਲਏ, ਉਹਦੇ ਵਿੱਚ ਆਪਾਂ ਨੇ ਸਬਜ਼ੀ ਵਗੈਰਾ ਪਾਤੀ ਅਤੇ ਉਸ ਤੋਂ ਬਾਅਦ ਆਪਾਂ ਉਵੇਂ ਵੀ ਪਰੌਂਠਾ ਬਣਾ ਸਕਦੇ ਹਾਂ। ਐਵੇਂ ਹੀ ਆਪਾਂ ਜਿਹੜੇ ਆਪਣੇ ਜਿਵੇਂ ਇਹ ਪਰੌਂਠਾ ਤਿਆਰ ਹੋਇਆ, ਐਵੇਂ ਹੀ ਆਪਾਂ ਬਾਕੀ ਪਰੌਂਠੇ ਵੀ ਆਪਣੇ ਤਿਆਰ ਕਰ ਲਾਂਗੇ ਅਤੇ ਇਹਨਾਂ ਨੂੰ ਆਪਾਂ ਦਹੀਂ ਦੇ ਨਾਲ ਸਰਵ ਕਰਾਂਗੇ। ਉਸ ਐਵੇਂ ਹੈ ਵੀ ਮਤਲਬ ਤੁਸੀਂ ਉਹ ਵਾਲੇ ਵੀ ਮਤਲਬ ਦੋ ਰੋਟੀਆਂ ਵਾਲੇ ਵੀ, ਅਤੇ ਆਪਾਂ ਨੇ ਲਸਣ ਦੇ ਅਚਾਰ ਦੇ ਨਾਲ ਇਹਨੂੰ ਸਰਵ ਕਰ ਲਿਆ ਸੀਗਾ, ਅਤੇ ਤੁਸੀਂ ਉਵੇਂ ਵੀ ਬਣਾ ਸਕਦੇ ਹੋ। ਇਹ ਅਚਾਰ ਅਤੇ ਦਹੀਂ ਨਾਲ ਇਹ ਪਰੌਂਠੇ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੇ ਨੇਗੇ। ਅਤੇ ਮੈਂ ਤੁਹਾਨੂੰ ਵਿੱਚੋਂ ਕੱਟ ਕੇ ਵੀ ਦਿਖਾ ਰਹੀ ਹੈਗੀ। ਅਤੇ ਮਤਲਬ ਤੁਸੀਂ ਇਹਦੇ ਵਿੱਚ ਦੇਖ ਸਕਦੇ ਹੋ, ਮਤਲਬ ਤੁਸੀਂ ਖੋਲ੍ਹ ਕੇ ਦੇਖੋਗੇ ਨਾ, ਇਹਦੇ ਵਿੱਚ ਗੋਭੀ ਹੈ ਜਿਹੜੀ ਉਹ ਖਿਲੀ ਖਿਲੀ ਪਊਗੀ, ਤੁਹਾਨੂੰ ਖਾ ਕੇ ਇਹ ਪਤਾ ਲੱਗੂਗਾ ਵੀ ਹਾਂ, ਅਸੀਂ ਗੋਭੀ ਵਾਲਾ ਪਰੌਂਠਾ ਹੀ ਖਾਇਆ। ਇਹਦੇ ਕਰਕੇ ਹੀ ਆਪਾਂ ਨੇ ਉਹਨੂੰ ਮਤਲਬ ਥੋੜ੍ਹਾ ਜਿਹਾ ਉਹਦੇ ਵੱਡੀ ਸਾਈਡ ਤੋਂ, ਮਤਲਬ ਜਿਹੜੇ ਮੋਟਾ ਮੋਟਾ ਜਿਹਾ ਨਿਕਲੇ ਉਸ ਸਾਈਡ ਤੋਂ ਕੱਦੂਕਸ਼ ਕੀਤਾ ਸੀਗਾ। ਅਤੇ ਜਿਹੜੇ ਆਪਣੇ ਰਾਊਂਡ ਪਰੌਂਠੇ ਸੀ, ਉਹ ਵੀ ਆਪਾਂ ਨੇ ਇਸੇ ਤਰੀਕੇ ਦੇ ਨਾਲ ਬਾਕੀ ਸਾਰਿਆਂ ਨੂੰ ਬਣਾ ਲਿਆ ਸੀਗਾ। ਅਤੇ ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਇਹ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਤੁਸੀਂ ਹੁਣ ਤੱਕ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਤੁਸੀਂ ਪਰੌਂਠੇ ਕਿਹੜੇ ਸਟਾਈਲ ਨਾਲ ਬਣਾਉਣੇ ਉਹ ਵੀ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤਦ ਤੱਕ ਲਈ ਮੈਂ ਤੁਹਾਨੂੰ ਮਿਲੂੰਗੀ ਨੈਕਸਟ ਵੀਡੀਓ ਦੇ ਵਿੱਚ। ਬਾਏ ਬਾਏ, ਟੇਕ ਕੇਅਰ, ਸਤਿ ਸ਼੍ਰੀ ਅਕਾਲ। ਇੰਜੋਏ ਕਰੋ ਤੁਸੀਂ ਹੁਣ ਗੋਭੀ ਦੇ ਪਰੌਂਠੇ ਦੇ ਕੁਛ ਮਤਲਬ ਇਹਦਾ ਮਤਲਬ ਤੁਸੀਂ ਇਹ ਬਣਾਓ, ਇੱਕ ਵਾਰੀ ਬਣਾ ਕੇ ਜਿਹੜੇ ਸਟਾਈਲ ਨਾਲ ਮੈਂ ਤੁਹਾਨੂੰ ਦੱਸਿਆ ਉਸ ਸਟਾਈਲ ਨਾਲ ਤੁਸੀਂ ਬਣਾ ਕੇ ਜ਼ਰੂਰ ਦੇਖਿਓ ਅਤੇ ਮੈਨੂੰ ਦੱਸਿਓ ਵੀ ਹਾਂ ਵੀ ਤੁਸੀਂ ਇਹ ਬਣਾਏ ਸੀ ਅਤੇ ਤੁਹਾਨੂੰ ਇਹ ਮੇਰੇ ਦੁਆਰਾ ਦੱਸਿਓ ਵੀ ਹਾਂ ਗੋਭੀ ਦਾ ਪਰੌਂਠੇ ਦੀ ਰੈਸਪੀ ਡਿਸ਼ ਕਿਵੇਂ ਦੀ ਲੱਗੀ। ਜੇ ਅਤੇ ਹੁਣ ਜਿਹੜਾ ਆਪਣਾ ਜਿਹੜਾ ਗੋਲ ਪਰੌਂਠਾ ਬਣਾਇਆ ਸੀ, ਉਹ ਵੀ ਮੈਂ ਤੁਹਾਨੂੰ ਤੋੜ ਕੇ ਦਿਖਾਉਣ ਲੱਗੀ। ਇਹਦੇ ਵਿੱਚ ਵੀ ਤੁਸੀਂ ਦੇਖਦੇ ਹੋ, ਮਤਲਬ ਜਿਹੜੀ ਗੋਭੀ ਹੈ ਉਹ ਖਿਲੀ ਖਿਲੀ ਅਲੱਗ ਹੀ ਦਿਖ ਰਹੀ ਹੈਗੀ ਅਤੇ ਸਾਫ਼ ਪਤਾ ਲੱਗ ਰਿਹਾ ਵੀ ਆਪਾਂ ਨੇ ਅੱਜ ਗੋਭੀ ਦਾ ਪਰੌਂਠਾ ਖਾਧਾ ਸੀ। ਜੇ ਚਲੋ, ਬਾਏ, ਟੇਕ ਕੇਅਰ।